ਪਿੰਡ ਦੇ ਵਿੱਚ ਚੋਰ ਇੱਕੋ ਰਾਤੀ ਕਈ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਸ਼ਰੇਆਮ ਇਹ ਤਸਵੀਰਾਂ ਜਿਹੜੀਆਂ ਨੇ ਉਹ ਕੈਦ ਹੋਈਆਂ ਨੇ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਘੁੰਮਦੇ ਹੋਏ ਪੰਜ ਚੋਰ, ਜਿਨ੍ਹਾਂ ਵੱਲੋਂ ਕਈ ਘਰਾਂ ਤੇ ਹੱਥ ਸਾਫ਼ ਕੀਤਾ ਗਿਆ। ਇੱਥੋਂ ਤੱਕ ਕਿ ਪੁਲਿਸ ਵਾਲੇ ਦਾ ਘਰ ਤੱਕ ਨਹੀਂ ਬਖਸ਼ਿਆ ਗਿਆ। gurdaspur ਦੇ ਪੁਰਾਣਾ ਸ਼ਾਲਾ ਦੇ ਅਧੀਨ ਆਉਂਦੇ ਪਿੰਡ ਪੱਖੋਵਾਲ ਕੁਲੀਆਂ ਦੇ ਵਿੱਚ ਦੇਰ ਰਾਤ ਛੇ ਤੋਂ ਸੱਤ ਚੋਰ ਸ਼ਰੇਆਮ ਹਥਿਆਰ ਲਹਿਰਾਉਂਦੇ ਹੋਏ ਨਜ਼ਰ ਆਏ ਨੇ। ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਪਹਿਲਾਂ ਘਰਾਂ ਦੇ ਅੰਦਰ ਝਾਤੀਆਂ ਮਾਰਦੇ ਨੇ ਤੇ ਫਿਰ ਉਸ ਤੋਂ ਬਾਅਦ ਇੱਕ ਬੰਦਾ ਘਰ ਦੇ ਅੰਦਰ ਵੜਦਾ ਹੈ ਤੇ ਉੱਥੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਜਾਣਕਾਰੀ ਦਿੰਦਿਆਂ ਬਜ਼ੁਰਗ ਮਹਿਲਾ ਦਾ ਕਹਿਣਾ ਹੈ ਕਿ ਉਹ ਤੇ ਉਸ ਦਾ ਪਤੀ ਕਿਸੇ ਕੰਮ ਦੇ ਲਈ ਘਰੋਂ ਬਾਹਰ ਸਨ। ਅਗਲੇ ਦਿਨ ਜਦ ਘਰ ਪਹੁੰਚੇ ਨੇ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ, ਤਾਲੇ ਭੰਨੇ ਹੋਏ ਸਨ ਤੇ ਚੋਰਾਂ ਨੇ ਇੱਥੇ ਐਲਈਡੀ ਤੇ ਵੀ ਹੱਥ ਸਾਫ਼ ਕੀਤਾ। ਅਲਮਾਰੀਆਂ ਦੇ ਨਾਲ ਨਾਲ ਘਰ ਦੇ ਵਿੱਚ ਜਿਹੜੀ ਹੋਰ ਮਾੜੀ ਮੋਟੀ ਜਮ੍ਹਾਂ ਰਾਸ਼ੀ ਪਈ ਸੀ, ਉਹ ਵੀ ਲੈ ਕੇ ਰਫੂ ਚੱਕਰ ਹੋ ਗਏ ਨੇ। ਇੱਥੋਂ ਤੱਕ ਚੋਰਾਂ ਨੇ ਘਰ ਦੇ ਵਿੱਚ ਬਣੇ ਮੰਦਿਰ ਦੇ ਵਿੱਚ ਰੱਖੇ ਦਸਵੰਧ ਦੇ ਪੈਸੇ ਤੱਕ ਨਹੀਂ ਛੱਡੇ। ਬਜ਼ੁਰਗ ਜੋੜੇ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਹ ਤੇ ਉਸ ਦਾ ਪਤੀ ਘਰ ਦੇ ਵਿੱਚ ਇਕੱਲੇ ਰਹਿੰਦੇ ਨੇ। ਪਤੀ ਦਿਹਾੜੀ ਕਰਦਾ, ਬੜੀ ਮੁਸ਼ਕਲ ਦੇ ਨਾਲ ਪਰਿਵਾਰ ਗੁਜ਼ਾਰਾ ਕਰਦਾ ਹੈ ਤੇ ਇੱਥੇ ਨਾ ਚੋਰਾਂ ਦੀ ਹਿੰਮਤ ਵੇਖ ਲਓ। ਪੂਰੇ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਚੜੀ ਦੁਪਹਿਰ ਦੇ ਵਿੱਚ ਪੁਰਾਣਾ ਸ਼ਾਲਾ ਤੋਂ ਇੱਕ ਪੈਟਰੋਲ ਪੰਪ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ ਤੇ ਪਿਸਤੌਲ ਦੀ ਨੋਕ ਤੇ ਪੰਦਰਾਂ ਹਜ਼ਾਰ ਖੋਏ ਸਨ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ।
ਪੁੱਤ, ਮੇਰਾ ਨਾਂ ਆ ਕਮਲਾ ਦੇਵੀ, ਪਿੰਡ ਦਾ ਨਾਮ ਪੱਖੋਵਾਲ ਕੁੱਲੀਆਂ। ਘਟਨਾ ਇਦਾਂ ਹੋਈ ਹੈ ਕਿ ਮੇਰਾ ਤਾਂ ਸਾਰਾ ਸਮਾਨ ਕੱਢ ਕੇ ਲੈ ਗਏ ਉਹ, ਠੀਕ ਹੈ। ਮ- ਮਹਾਰਾਜ ਦੇ ਮੰਦਿਰ ਦੇ ਵਿੱਚ ਦਸਵੰਤ ਰੱਖੀ ਸੀ, ਉਹ ਵੀ ਲੈ ਕੇ ਕੱਢ ਕੇ।
ਆਪਣੇ ਪੈਸੇ ਵੀ ਉੱਥੇ ਰੱਖੇ ਪਏ।
ਆਪਣੇ ਅੱਠ ਨੌ ਹਜ਼ਾਰ ਰੁਪਇਆ ਮੇਰਾ ਨੌ ਹਜ਼ਾਰ ਰੁਪਏ ਦਾ ਸੀ, ਉਹ ਵੀ ਲੈ ਕੇ ਕੱਢ ਕੇ ਤੇ ਬਾਕੀ ਐਲਸੀਡੀ ਲੈ ਕੇ ਲਾ ਕੇ। ਹੋਰ ਪੁੱਤ ਮੈਂ ਸਮਾਨ ਅਜੇ ਕੋਈ ਚੱਕ ਨਹੀਂ ਕੀਤਾ। ਟਰੰਕ ਖੋਲਿਆ, ਟਰੰਕ ਦੇ ਵਿੱਚ ਵੀ ਚਾਦਰਾਂ ਕੱਢ ਕੇ ਲੈ ਗਏ ਦੇ ਆ ਤੇ ਬੋਰੀਆਂ ਜਿਹੜੀਆਂ ਸੀ ਨਾ ਉਹ ਉੱਪਰ ਕਰ ਗਏ ਦੇ ਆ।
ਅਸੀਂ ਕੋਈ ਨਹੀਂ ਇੱਦਾਂ ਹੀ ਪਿਆ ਦਾ ਕੀ ਕੀਤਾ ਕੀ ਨਹੀਂ, ਸਮਾਨ ਤੁਹਾਡੇ ਸਾਹਮਣੇ ਪਿਆ।
ਨਹੀਂ, ਅਸੀਂ ਘਰ ਨਹੀਂ ਹੈਗੇ ਪੁੱਤ। ਅਹ- ਅਸੀਂ ਪਹਿਲਾਂ ਅੰਮ੍ਰਿਤਸਰ ਗਏ ਦੇ ਸੀ, ਅੰਮ੍ਰਿਤਸਰੋਂ ਸ਼ਾਮੀ ਆਏ, ਦੂਜੇ ਦਿਨ ਅਸੀਂ ਉੱਧਰ ਹੀ ਰਾਤ ਅਸੀਂ ਕੁੜੀ ਕੋਲ ਵੱਡੀ ਕੋਲ ਚਲ ਗਏ ਕੁੱਲੀਏ। ਛੇ ਕੁ ਵਜੇ ਤਾਂ ਅਸੀਂ ਉੱਧਰੋਂ ਆਏ ਆ। ਹੋ ਗਿਆ ਦੋ ਕੁ ਸਾਲ, ਸਾਡੀ ਇੱਕ ਚੈਨੀ ਤੇ ਦੋ ਮੁੰਦਰੀਆਂ ਲੈ ਗਈਆਂ। ਦੋ ਤਿੰਨ ਸਾਲ ਹੋ ਗਿਆ, ਤਿੰਨ ਕੰਤੇ ਚਾਰ ਪੰਜ ਹੀ ਹੋ ਗਿਆ। ਗੁੜੀਆ ਸਾਡੇ ਕਾਕੇ ਦੇ ਹੋਣ ਵਾਲੀ, ਦੂਸਰੀ ਵਾਰੀ ਚੋਰੀ ਹੋਈ ਹੈ। ਅਸੀਂ ਗਰੀਬ ਬੰਦੇ ਆ, ਲੁੱਟੇ ਗਏ ਆ ਤੇ ਨੌਵਾਂ ਪੁੱਤਰਾਂ ਦੀ ਝਿੜਕਾਂ ਖਾਣ ਚੋਗੇ ਰਹਿ ਗਏ ਆ। ਹੋਰ ਸਾਡੀ ਮੰਗ ਕੀ ਹੋਣੀ ਹੈ? ਕੋਈ ਆ ਕੇ ਸਾਡੀ ਕੋਈ ਇੱਜ਼ਤ ਥੋੜੀ ਹੈ। ਬੱਚਿਆਂ ਅੱਗੇ ਕੋਈ ਇੱਜ਼ਤ ਨਹੀਂ ਹੈਗੀ। ਰੋਟੀ ਨਹੀਂ ਪੂਰੀ ਹੋਣ ਦੀ ਤੇ ਇੰਨਾ ਸਮਾਨ ਅਸੀਂ ਕਿੱਥੋਂ ਪੈਦਾ ਕਰ ਸਕਦੇ ਹਾਂ?
ਦਿਹਾੜੀਦਾਰ ਬੰਦਾ ਵਿਚਾਰਾ ਦਿਹਾੜੀਆਂ ਲਾਉਂਦਾ।
ਦਿਹਾੜੀਦਾਰ ਬੰਦਾ, ਇਹ ਹੈ ਦੀ ਉਮਰ ਦਿਹਾੜੀ ਲਾਉਣ ਦੀ।
ਪ੍ਰੇਮ ਚੰਦ, ਮਜ਼ਦੂਰੀ ਕਰਨ ਨਹੀਂ ਸੀ, ਬਾਹਰ ਗਏ ਦੇ ਸੀ। ਸਵੇਰੇ ਆ ਗਏ ਅਸੀਂ ਛੇ ਵਜੇ, ਆ ਕੇ ਦੇਖਿਆ ਤਾਲਾ ਟੁੱਟੇ ਪਏ ਸੀ, ਸਾਡੇ ਤਾਲੇ ਟੁੱਟੇ ਪਏ ਸੀ। ਦੇਖੋ ਰੇਖ ਪੁੱਛ ਗਿੱਛ ਕਰਕੇ ਸਾਨੂੰ ਕੁਝ ਦੱਸਣ ਵੀ ਮਿਲ ਸਕਦਾ, ਤੁਹਾਨੂੰ ਮਿਲਣਾ ਕੀ ਆ। ਹੁਣ ਐਲ ਡੀ ਆ ਸਾਡੀ ਉਹ ਲੈ ਗਏ ਆ, ਨੌ ਹਜ਼ਾਰ ਰੁਪਇਆ ਨਗਦੀ ਉਹ ਲੈ ਗਿਆ, ਕੋਈ ਕੱਪੜੇ ਕੁੱਪੜੇ ਲੈ ਗਿਆ, ਹੋਰ ਬਾਕੀ ਸਮਾਨ ਪਿਆ ਰਿਹਾ। ਹੁਣ ਦੇਖੋ ਕੌਣ ਆ, ਕੀ ਪਿਆ ਇੱਥੇ ਕੀ ਨਹੀਂ। ਅਸੀਂ ਅਜੇ ਹੱਥ ਨਹੀਂ ਲਗਾਇਆ ਵੀ ਉੱਦਾਂ ਹੀ ਖਲਾਰਾ ਪਿਆ ਦਾ।
ਮੇਰਾ ਨਾਂ ਰਾਜ ਰਾਣੀ ਹੈ ਤੇ ਉਧਰੋਂ ਗੇਟ ਖੁੱਲ੍ਹਾ। ਅਸੀਂ ਇੱਦਾਂ ਅਸੀਂ ਆਪਣੇ ਘਰ ਹੀ ਰੋਟੀ ਰਾਟੀ ਖਾਣ ਡੇ ਤੇ ਸਾਨੂੰ ਤਾਂ ਪਤਾ ਨਹੀਂ ਸੀ। ਲਾਗੇ ਦਰਾਣੀ ਮੇਰੀ, ਉਹਨਾਂ ਨੇ ਦੱਸਿਆ ਵੀ ਤੁਹਾਡਾ ਬੂਹਾ ਜੰਦਰਾ ਟੁੱਟਾ ਆ, ਤੁਸੀਂ ਦੇਖਿਆ ਨਹੀਂ? ਮੈਂ ਨਹੀਂ ਗੌਰ ਕੀਤੀ। ਸਾਨੂੰ ਉੱਧਰਲੇ ਪਾਸੇ ਪਰਲੇ ਪਾਸੇ ਮੁਹੱਲੇ ਹੀ ਵੀ ਰੌਲਾ ਪਿਆ ਵੀ ਉੱਧਰ ਬੰਦੇ ਆਏ ਦੇ, ਬੰਦੇ ਆਏ ਦੇ। ਅਸੀਂ ਗੌਰ ਨਹੀਂ ਕੀਤੀ, ਨਿਆਣੇ ਨਿੱਕੇ ਨਿੱਕੇ ਬੱਚੇ, ਅਸੀਂ ਆਪਣੇ ਘਰ ਹੀ ਰਹੇ। ਅੱਗੇ ਅਸੀਂ ਦੇਖਿਆ ਆਣ ਕੇ ਤੇ ਪੇਟੀ ਦੇ ਕੁੰਡੇ ਵੀ ਖੁੱਲ੍ਹੇ, ਪੇ- ਪੇਟੀ ਖੁੱਲ੍ਹੀ, ਬੂਹਾ ਰਸੋਈ ਦਾ ਵੀ ਉੱਤੇ ਖੁੱਲ੍ਹਾ। ਬਹੁਤ ਰਾਜ ਉਹਦਾ ਨਾਂ ਆ ਤੇ ਚੰਡੀਗੜ੍ਹ ਰਹਿੰਦੇ, ਪੰਜਾਬ ਪੁਲਿਸ ਚ ਨਾ ਹੈਗਾ ਹੀ ਆ। ਹੁਣ ਸਾਨੂੰ ਸਾਰਿਆਂ ਨੂੰ ਡਰ ਹੈਗਾ। ਸਾਰੇ ਘਰਾਂ 'ਚ ਝਾਤੀ ਮਾਰ ਕੇ ਗਏ ਨਾ, ਉੱਦਾਂ ਪਹਿਰੇ ਲੱਗਣੇ ਚਾਹੀਦੇ ਆ, ਇਹਦੇ ਵਿੱਚ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਕੀ ਗੱਲ ਹੈ, ਕਿ ਕਿੱਥੋਂ ਬਾਹਰੋਂ ਬੰਦੇ ਕਿੱਦਾਂ ਆ ਗਏ ਸਾਡੇ ਪਿੰਡਾਂ ਵਿੱਚ ਆਣ। ਇਹ ਕਿਹੜਾ ਕੰਮ ਹੋਇਆ ਨਹੀਂ ਕਦੇ ਸਾਡੇ ਪਿੰਡਾਂ ਵਿੱਚ, ਘਰਾਂ ਵਿੱਚ ਨਹੀਂ ਹੋਇਆ ਕਦੀ ਵੀ, ਬਾਹਰ ਮੰਦਰਾਂ ਮੰਦਰਾਂ 'ਚ ਹੁੰਦੇ ਰਹੇ ਹਾਂ।
ਸਰ, ਮੇਰਾ ਸਤਪਾਲ ਜੇ। ਪੰਜ ਕੁ ਵਜੇ ਉੱਠੇ ਆਪਾਂ ਸਵੇਰੇ, ਬੱਚੇ ਵੀ ਉੱਠੇ, ਬਾਥਰੂਮ ਦੇਖੇ ਤੇ ਸਾਹਮਣਾ ਦਰਵਾਜ਼ਾ ਖੁੱਲ੍ਹਾ ਹੈ ਅਗਲਾ, ਇਹ ਦਰਵਾਜ਼ਾ ਖੁੱਲ੍ਹਾ ਸੀ ਜੇ ਤੇ ਉੱਪਰ ਪੌੜੀ ਰਸਤੇ ਦਾ। ਅਸੀਂ ਕਿਹਾ ਵੀ ਆਏ ਹੋਣੇ ਭੱਟੇ ਨੇ ਜਾਣਾ ਸੀ ਮੰਡੀ ਸਵੇਰੇ, ਤਾਂ ਅਸੀਂ ਉਹਦੇ ਭੁਲੇਖੇ ਵੀ ਉੱਪਰੋਂ ਦੀ ਆਏ ਹੋਣੇ ਆ। ਤੇ ਜਦੋਂ ਉਹਨਾਂ ਨੂੰ ਪੁੱਛਣ ਗਏ, ਉਹ ਕਹਿੰਦੇ ਆਪਾਂ ਆਏ ਨਹੀਂ ਹੈਗੇ। ਤੇ ਉਹਦੇ ਬਾਅਦ ਸਵੇਰੇ ਸੱਤ ਕੁ ਵਜੇ ਪਰਲੇ ਮਹੱਲੇ ਜਿਹੜੇ ਦੇਖਿਆ, ਕਹਿੰਦੇ ਵੀ ਤੇਰੀ ਚੋਰੀ ਹੋ ਗਈ ਜੀ। ਤੇ ਸਾਨੂੰ ਫਿਰ ਡੋਟ ਆ ਵੀ ਹੋ ਸਕਦਾ ਬੰਦੇ ਸਾਡੇ ਵੀ ਪੈ ਮਾਰ ਗਏ। ਮੈਂ ਕਿਹਾ ਹੋ ਸਕਦਾ ਲਾਗੇ ਆਂਢ ਗੁਆਂਢ ਉੱਠੇ ਹੋਣ ਤੇ ਉਹ ਚੱਲ ਗਏ ਹੋਣ।